ਚੋਰੀ ਹੋਈ ਸੀਗੀ ਅਰਬਨ ਸਟੇਟ।
ਅਰਬਨ estate phase one ਚ ਜੀ ਅ, ਉੱਨੀ ਤਰੀਕ ਨੂੰ ਇੱਕ ਚੋਰੀ ਹੋਈ ਸੀ, ਜਿਹਦੇ ਵਿੱਚ ਇੱਕ ਲੱਖ ਰੁਪਏ ਕੈਸ਼ ਤੇ ਬਹੁਤ ਸਾਰੀ ਜਿਊਲਰੀ ਘਰੋਂ ਚੋਰੀ ਹੋ ਗਈ ਸੀ ਉਹਨਾਂ ਨੇ। ਤੇ ਉਸ ਕੇਸ ਨੂੰ ਟਰੇਸ ਕਰਦੇ ਹੋਏ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਸੀ ਬਾਈ ਤਰੀਕ ਨੂੰ, ਤੋ ਜਿਹਦੇ ਕੋਲੋਂ ਇੱਕ ਲੱਖ ਰੁਪਏ ਤੇ ਕੁਝ ਜਿਊਲਰੀ ਦੇ ਆਰਨਾਮੈਂਟਸ ਬਰਾਮਦ ਕੀਤੇ ਸੀ। ਉਹਦੀ ਪੁੱਛਗਿੱਛ ਦੇ ਵਿੱਚ ਫਿਰ ਅੱਗੇ ਦੋ ਹੋਰ ਲੇਡੀਜ਼ ਨੂੰ ਗ੍ਰਿਫਤਾਰ ਕੀਤਾ, ਜਿਹੜੇ ਕਿ ਅ, ਜਿਹੜੀ ਬਾਕੀ ਦੀ ਉਹਨਾਂ ਦੀ ਚੋਰੀ ਦਾ ਸਮਾਨ ਸੀਗਾ, ਕੁਝ ਹਿੱਸਾ ਉਹਦਾ ਚੋਰੀ ਅ, ਵੇਚਣ ਜਾ ਰਹੀਆਂ ਸੀ, ਉਹਨਾਂ ਤੋਂ ਵੀ ਗ੍ਰਿਫਤਾਰ ਕਰਕੇ ਰਿਕਵਰੀ ਕੀਤੀ ਹੈ ਐਂਡ ਹਾਲੇ ਤਫਤੀਸ਼ ਚੱਲ ਰਹੀ ਹੈ।
ਸਰ, ਕਿੰਨੇ ਬੰਦੇ ਅਰੈਸਟ ਕੀਤੇ ਗਏ?
ਤਿੰਨ ਬੰਦੇ ਅਰੈਸਟ ਕੀਤੇ ਜੀ, ਇੱਕ ਲੜਕਾ, ਦੋ ਲੇਡੀਜ਼।
ਕੋਈ ਰਿਮਾਂਡ ਵਗੈਰਾ, ਕੋਈ ਰਿਮਾਂਡ ਲਿੱਤਾ?
ਹਾਂਜੀ, ਰਿਮਾਂਡ ਤੇ ਹੁਣ ਜਿਹੜਾ ਪਹਿਲਾ ਲੜਕਾ ਸੀ ਅਰੈਸਟ ਕੀਤਾ, ਉਹ ਤਾਂ ਰਿਮਾਂਡ ਤੇ ਸੀਗਾ ਜੀ। ਦੋਨੋਂ ਲੇਡੀਜ਼ ਨੂੰ ਅੱਜ ਅਰੈਸਟ ਕੀਤਾ, ਉਹ ਪੇਸ਼ ਕਰਕੇ ਤੇ ਰਿਮਾਂਡ ਲਵਾਂਗੇ।
ਸਰ, ਅਪਰੋਕਸ ਕਿੰਨਾ ਗੋਲਡ ਸੀਗਾ ਤੇ ਕਿੰਨਾ ਕੈਸ਼ ਸੀਗਾ?
ਕੀ ਲੱਗਦਾ ਕਿ
ਇੱਕ ਲੱਖ ਰੁਪਏ ਕੈਸ਼ ਚੋਰੀ ਹੋਇਆ ਸੀਗਾ ਜੀ ਉਹਨਾਂ ਦਾ, ਔਰ ਕਰੀਬ ਪੱਚੀ ਤੋਂ ਤੀਹ ਤੋਲੇ ਉਹ ਕਹਿੰਦੇ ਸੀ ਕਿ ਸਾਡੀ ਜੁਐਲਰੀ ਜਿਹੜੀ ਆ ਉਹ ਗਈ ਹੈ। ਅੰਦਾਜ਼ਨ ਵਿੱਚ ਚਾਂਦੀ ਦੇ ਵੀ ਜੁਐਲਰੀ ਸੀ, ਕੁਝ ਸਿੱਕੇ ਵੀ ਹੈਗੇ ਚਾਂਦੀ ਦੇ।
ਜਿਹੜੀ ਜੁਐਲਰੀ ਜਿਹੜੀ ਅਹ, ਚੋਰੀ ਹੋਈ ਸੀ, ਸਾਰੀ ਰਿਕਵਰ ਹੋ ਗਈ ਕਿ ਪੈਂਡਿੰਗ?
ਨਹੀਂ, ਹਾਲੇ ਤਫਤੀਸ਼ ਬਾਕੀ ਹੈ, ਹਾਲੇ ਰਿਕਵਰ ਹੋਣੀ ਬਾਕੀ।
ਜਿਹੜੀ ਅ, ਮੁੱਢਲੀ ਪੁੱਛਗਿੱਛ ਕੀਤੀ, ਉਹਦੇ ਵਿੱਚ ਕੀ ਪਾਇਆ ਗਿਆ ਕਿ ਕਿੰਨਿਆਂ ਜਾਣਿਆਂ ਦਾ ਗਰੁੱਪ ਹੈਗਾ, ਕਿੰਨੇ ਜਾਣੇ ਹੋਰ ਹੈਗੇ ਨੇ?
ਤਿੰਨ ਜਣੇ ਤਾਂ ਹੈਗੇ ਆ ਜੀ ਇਹਦੇ ਚ, ਹਾਲੇ ਲੇਡੀਜ਼ ਦੀ ਪੁੱਛਗਿੱਛ ਹੋਣੀ ਹੈ, ਫਿਰ ਹੋਰ ਬਾਕੀ ਜਿਹੜੇ ਆ ਖੁਲਾਸੇ ਸਾਹਮਣੇ ਹੋਣਗੇ, ਫਿਰ ਰਿਕਵਰੀ ਵੀ ਹੋਏਗੀ।
ਜਿਹੜਾ ਤੁਸੀਂ ਕਹਿੰਦੇ ਲੱਖ ਰੁਪਏ ਚੋਰੀ ਹੋਇਆ ਸੀਗਾ, ਨੱਬੇ ਹਜ਼ਾਰ ਬਰਾਮਦ ਹੋਇਆ, ਤੇ ਦਸ ਹਜ਼ਾਰ ਨਸ਼ਾ ਵਗੈਰਾ ਕੀਤਾ ਉਹਨਾਂ ਨੇ ਡਰੱਗ?
ਨਸ਼ਾ ਦੋ ਜਣੇ ਇਹਦੇ ਚ ਹੈਗੇ ਜਿਹੜੇ ਨਸ਼ਾ ਕਰਦੇ ਆ ਜੀ, ਔਰ ਉਹ ਉਹਨਾਂ ਤੋਂ ਪਹਿਲਾਂ ਵੀ ਬਹੁਤ ਮੁਕੱਦਮੇ ਦਰਜ ਨੇ।
ਪਹਿਲੇ ਵੀ ਚੋਰੀ ਦੇ ਜਾਂ ਹੋਰ ਵੀ?
ਚੋਰੀ ਦੇ ਵੀ ਹੈਗੇ, ਐਨਡੀਪੀਐਸ ਦਾ ਵੀ ਹੈਗਾ ਜੀ, ਰਿਕਵਰੀ ਹੋਈ।